ਕਹਿੰਦੇ ਮਿਲ ਡੇਅ ਮੀਲ ਦਾ ਖਾਣਾ ਬਣ ਰਿਹਾ ਤੇ ਖਾਣਾ ਕਾਹਦੇ ਨਾਲ ਬਣ ਰਿਹਾ? ਬਾਲਣ ਬਣਾਤਾ ਲੱਕੜਾਂ ਦੀ ਥਾਂ ਤੇ ਕਾਗਜ਼ ਦਾ। ਕਾਗਜ਼ ਕਾਹਦੇ ਨੇ? ਸਕੂਲ ਦੇ। ਇਹ ਛੋਟੇ ਛੋਟੇ ਬੱਚਿਆਂ ਦੇ ਲਈ ਮਿਲ ਡੇਅ ਮੀਲ 'ਚ ਨਾ ਖਾਣਾ ਬਣਦਾ ਹੁੰਦਾ ਤੇ ਆਹ ਖਾਣਾ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਕਿਵੇਂ ਤਿਆਰ ਕੀਤਾ ਜਾ ਰਿਹਾ ਹੈ ਕਿ ਬਾਲਣ ਦੇਖ ਲਓ, ਬਾਲਣ ਦਾ ਜਿਹੜਾ ਕਰਪਸ਼ਨ ਹੋ ਰਹੀ ਹੈ ਬਾਲਣ ਦੀ, ਬਾਲਣ ਬਚਾਉਣ ਦੀ ਬਜਾਏ, ਬਾਲਣ ਮਚਾਉਣ ਦੀ ਬਜਾਏ ਜਿਹੜਾ ਹੁਣ ਇਹਨਾਂ ਨੇ ਕਾਗਜ਼ ਮਚਾਉਣੇ ਸ਼ੁਰੂ ਕਰਤੇ। ਸਕੂਲ ਦੇ ਵਿੱਚ ਜਿੰਨੀ ਰੱਦੀ ਹੈ ਉਹ ਫੂਕ ਕੇ ਜਿਹੜਾ ਬੱਚਿਆਂ ਦਾ ਮਿਲ ਡੇਅ ਮੀਲ ਦਾ ਖਾਣਾ ਬਣਾਇਆ ਜਾ ਰਿਹਾ। ਯਾਰ, ਆਹ ਵੀਡੀਓ ਨਾ ਕਮੈਂਟ ਕਰਕੇ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਇਹ ਦੱਸਿਓ ਵੀ ਕੀ ਇਹ ਸਹੀ ਹੈ ਬੱਚਿਆਂ ਦੀ? ਆਓ ਦੇਖਦੇ ਹਾਂ ਇਹ ਵੀਡੀਓ, ਆ ਜਾਓ।
5 दिन छुट्टी पे हैं।
ਆਹ ਦੇਖੋ, ਕਾਗਜ਼ ਮਚਾ ਰਹੀ ਹੈ ਮਾਤਾ ਤੇ ਖੁੱਲ੍ਹੇ 'ਚ ਖਾਣਾ ਬਣ ਰਿਹਾ ਮਿਲ ਡੇਅ ਮੀਲ ਦਾ। ਯਾਰ, ਕਿੰਨਾ ਕੁ ਚੰਗਾ ਹੈ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰਨਾ। ਆਹ ਦੇਖ ਲਓ ਤੁਸੀਂ, ਕਾਗਜ਼ ਰਸੀਦਾਂ ਨਾਲ ਬਣ ਰਿਹਾ। ਆਹ ਦੇਖੋ, ਰਸੀਦਾਂ ਮਚਾਈ ਜਾਂਦੇ ਆ, ਮਿਲ ਡੇਅ ਮੀਲ ਦਾ ਖਾਣਾ ਤਿਆਰ ਹੋ ਰਿਹਾ। ਕਿਉਂਕਿ ਕਿਤੇ ਨਾ ਕਿਤੇ ਜਦੋਂ ਇਹ ਕਾਗਜ਼ ਮੱਚਦਾ ਹੋਊਗਾ ਤਾਂ ਉਹ ਧੂੰਆਂ ਵੀ ਜਿਹੜਾ ਖਾਣੇ ਦੇ ਵਿੱਚ ਜਾਂਦਾ ਹੋਊਗਾ। ਤਾਂ ਤੁਸੀਂ ਆਪਦੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਦੋਸਤੋ, ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਸਕੂਲਾਂ 'ਚ ਤੁਸੀਂ ਵੀ ਇਹ ਜਿਹਾ ਕੁਝ ਦੇਖਿਆ ਹੈਗਾ ਵੀ ਬਾਲਣ ਦੀ ਥਾਂ ਤੇ ਇਸ ਤਰੀਕੇ ਨਾਲ ਜਿਹੜਾ ਖਾਣਾ ਤਿਆਰ ਕੀਤਾ ਜਾ ਰਿਹਾ, ਜਾਂ ਮਿਲ ਡੇਅ ਮੀਲ 'ਚ ਤੁਹਾਨੂੰ ਕਿਹੜੀਆਂ ਕਿਹੜੀਆਂ, ਕਿਹੜੀ ਜਗ੍ਹਾ ਤੇ ਤੁਸੀਂ ਤਰੁੱਟੀਆਂ ਦੇਖੀਆਂ ਨੇ ਵੀ ਜਿੱਥੇ ਕਮੀ ਹੋ ਰਹੀ ਹੈ, ਸਿਹਤਮੰਦ ਖਾਣਾ ਜਿਹੜਾ ਸਹੀ ਤਰੀਕੇ ਨਾਲ ਨਹੀਂ ਬਣਾਇਆ ਜਾ ਰਿਹਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀਡੀਓ ਬਾਰੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਹੈ ਕਿੱਥੋਂ ਦੀ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਪਈ ਹੈ ਤੇ ਅਖਿਲੇਸ਼ ਯਾਦਵ ਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਤੇ ਉੱਪਰ ਲਿਖ ਦਿੱਤਾ ਕਿ ਕਰਪਸ਼ਨ ਦੀ ਵੀ ਹੱਦ ਹੋ ਗਈ। ਕਰਪਸ਼ਨ ਇਸ ਲੈਵਲ ਤੱਕ ਪਹੁੰਚ ਗਿਆ ਕਿ ਜਿਹੜਾ ਬਾਲਣ ਹੈ ਉਹ ਵੀ ਢਾਹ ਕੇ ਕਾਗਜ਼ ਮਚਾਉਣੇ ਸ਼ੁਰੂ ਕਰਤੇ, ਰੱਦੀ ਮਚਾਉਣੀ ਸ਼ੁਰੂ ਕਰਤੀ। ਰਸੀਦਾਂ ਨੇ ਸਕੂਲ ਦੀਆਂ, ਬੱਚੇ ਸਾਹਮਣੇ ਬੈਠੇ ਤੇ ਉਹਨਾਂ ਦੇ ਕੋਲ ਹੀ ਜਿਹੜਾ ਖਾਣਾ ਤਿਆਰ ਹੋ ਰਿਹਾ ਹੈ। ਕਿੰਨਾ ਕੁ ਸਿਹਤਮੰਦ ਹੋਊਗਾ ਇਹ ਖਾਣਾ, ਕਿੰਨਾ ਕੁ ਬੱਚਿਆਂ ਦੇ ਲਈ ਲਾਭਦਾਇਕ ਹੋਊਗਾ, ਇਹ ਜ਼ਰੂਰ ਦੱਸ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਸਾਂਝੀ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।